ਹੋ ਰੱਬਾ ਮੇਰੇ ਮਾਪਿਆਂ ਨੂੰ ਰੱਖੀ ਖੁਸ਼ ਤੂੰ, ਭਾਵੇਂ ਉਹਨਾਂ ਬਦਲੇ ਦੇ ਦੀ ਮੈਨੂੰ ਦੁੱਖ ਤੂੰ। ਨਾ ਡਰ ਚਹਿਲ ਨੂੰ ਹੋਰ ਕਿਸੇ ਗੱਲ ਦਾ, ਬਸ ਮਾਪਿਆਂ ਨੂੰ ਖੋਣ ਤੋਂ ਡਰੇ। ਮੇਰੀ ਮਾਂ ਦੇ ਕਦਮਾਂ 'ਚ ਜਾਨ ਨਿਕਲੇ, ਮੇਰੇ ਮਰਨ ਤੋਂ ਪਹਿਲਾਂ ਮੇਰਾ ਬਾਪੂ ਨਾ ਮਰੇ। ਹੋ ਬਾਪੂ ਦੀਆਂ ਗਾਲਾਂ ਚੋਂ ਵੀ ਪਿਆਰ ਦਿਸਦਾ, ਬੇਬੇ ਵਿੱਚੋਂ ਮੈਨੂੰ ਸੰਸਾਰ ਦਿਸਦਾ, ਮੇਰੀ ਬੇਬੇ ਵਿੱਚੋਂ ਮੈਨੂੰ ਸੰਸਾਰ ਦਿਸਦਾ। ਮਾਪਿਆਂ ਜਿਹਾ ਨਾ ਕੋਈ ਰਿਸ਼ਤਾ, ਉਂਝ ਭਾਵੇਂ ਰਿਸ਼ਤੇ ਬੜੇ। ਮੇਰੀ ਮਾਂ ਦੇ ਕਦਮਾਂ 'ਚ ਜਾਨ ਨਿਕਲੇ, ਮੇਰੇ ਮਰਨ ਤੋਂ ਪਹਿਲਾਂ ਮੇਰਾ ਬਾਪੂ ਨਾ ਮਰੇ। ਮੇਰੀ ਮਾਂ ਦੇ ਕਦਮਾਂ 'ਚ ਜਾਨ ਨਿਕਲੇ, ਮੇਰੇ ਮਰਨ ਤੋਂ ਪਹਿਲਾਂ ਮੇਰਾ ਬਾਪੂ ਨਾ ਮਰੇ। ਜੇ ਤੁਹਾਨੂੰ ਇਹ ਮੇਰਾ ਗਾਣਾ ਪਸੰਦ ਲੱਗਿਆ, ਜੇ ਤੁਹਾਨੂੰ ਮੇਰਾ ਇਹ ਗਾਣਾ ਸੌਰੀ ਜੇ ਤੁਹਾਨੂੰ ਇਹ ਮੇਰਾ ਗਾਣਾ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇੱਕ ਆਪਣਾ ਹੋਰ ਚੈਨਲ ਬਣਾਇਆਗਾ ਫਲੌਗ ਵਲੌਗਰ, ਤੇ ਇਹਦਾ ਨਾਮ Malwe Ala ਰੱਖ ਦਿੱਤਾ ਆਪਾਂ ਨੇ। ਉਹ ਵਲੌਗ ਵਲੌਗਰ ਆ, ਉੱਥੇ ਵਲੌਗ ਆਇਆ ਕਰਨਗੇ, ਇੱਥੇ ਆਪਣੇ ਲਿਖੀ ਹੋਈਆਂ ਚੀਜ਼ਾਂ ਆਇਆ ਕਰਨਗੀਆਂ। ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਨੇ ਚੈਨਲ ਆਪਣੇ।